ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈ ਜੀ ਇਹ ਹੰਦ ਕਰ ਰਹੀ ਹੈ ਭਾਰਤੀਆਂ ਨਾਲ ਸਾਨਾ ਨਾਲ ਲੇਬਰ ਨਾਲ ਸਾਰਿਆਂ ਨਾਲ ਬਹੁਤ ਬਹੁਤ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਭਾਰਾਂ ਦੇ ਸੰਕਟ ਦੇ ਬਾਵਜੂਦ ਦੀ ਇੰਨਾ ਮੌਸਮ ਦੀ ਕਰਵਟ ਦੇ ਬਾਵਜੂਦ ਵੀ ਝਾੜ ਵੀ ਘਟ ਗਿਆ ਸਾਨਾ ਨਾਲ ਵੀ ਗੱਲ ਕੀਤੀ ਹੈ ਅੱਜ ایسے ਜਿਹੜੇ ਨੂੰ ਕਦੇ ਤਾਂ ਗੱਲ ਨਹੀਂ ਸੁਣਛਾਈ ਸਾਡੇ ਖਾਤੇ ਚ ਜਾ ਰਹੇ ਨੇ ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਈ ਕੈਮਰਾ ਪਿੱਛੇ ਕਰ ਲੈ ਯਾਰ ਭਾਈ ਕਿ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਕਿ ਬੈਸਿਕ ਟਾਣਾ ਆਇਆ ਹਾਂ ਅੱਜ ਤੋਂ ਅੰਮ੍ਰਿੰਡੀ ਵੀ ਜਾਊਗਾ ਕਿ ਕੀ ਹੰਮ ਕਰ ਰਹਾ ਹੈ ਯਾਰ ਭਾਈ ਫਰਤੀਆਂ ਨਾਲ ਸਾਨਾ ਨਾਲ ਲੇਬਰ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਹੈ ਔਰ ਜਿਹੜੀ ਲਿਫਟਿੰਗ ਹੈ ਉਹ ਵੀ 90% ਮੈਨੇ 7 ਬਸ 90% ਲਿਫਟਿੰਗ ਤੇ ਮੌਇਸਚਰ ਵੀ ਹੁਣ ਥੋੜਾ ਜਿਹਾ ਕਿਉਂਕਿ ਗਿਨ ਚੰਗੇ ਲੱਗ ਗਏ ਤਾਂ ਮੌਇਸਚਰ ਵੀ ਘਟਿਆ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਆ 16 17 ਚੱਲ ਰਿਹਾ ਅਸੀਂ ਕੇਂਦਰ ਸਰਕਾਰ ਨੂੰ ਉਹਦੀ ਟੀਮ ਆਈ ਸੀ ਉਹਨਾਂ ਨੂੰ ਦਿਖਾਇਆ ਸੀਗਾ ਕਿ ਘੱਟੋ ਘੱਟ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੌਇਸਚਰ ਕਿਉਂਕਿ ਹੌਣ ਵਾਲੇ ਦਿਨਾਂ ਚ ਤਰੀ ਹੋਰ ਪਾਊਗੀ ਮੌਇਸਚਰ ਦਾ ਸਾਨੂੰ ਦਿੱਕਤ ਨਾਲ ਕਿਉਂਕਿ ਬਹੁਤ ਸੰਕਟ ਚ ਝਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਗਾ ਕੇ ਦੇ ਰਹੇ ਹਾਂ ਇੱਕ ਫੇਰ ਫੁੱਟਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਹੜ੍ਹਾਂ ਦੇ ਸੰਕਟ ਦੇ باوجود ਵੀ ਇੰਨਾ ਮੌਸਮ ਦੀ ਕਰਵਟ ਦੇ باوجود ਵੀ ਝਾੜ ਵੀ ਘਟ ਗਿਆ ਇਹ ਝਾੜ ਘਟਣ ਦੇ باوجود ਵੀ ਅਸੀਂ 170000 ਤੋਂ ਉੱਪਰ 170000 ਲੱਖ 170 ਲੱਖ 170 ਲੱਖ ਮੀਟ੍ਰਿਕ ਟਨ ਅਸੀਂ ਫੂਡ ਵਾਚ ਦੇ ਰਹੇ ਹਾਂ ਸੋ ਇਹ ਕਰਕੇ ਮੈਂ ਕਿਸਾਨਾਂ ਨਾਲ ਵੀ ਗੱਲ ਕੀਤੀ ਆ ਉਹ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ ਤੋਂ ਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤੇ ਆ ਰਹੇ ਨੇ ਤੇ ਅਰਤੀਆਂ ਨਾਲ ਵੀ ਗੱਲ ਕੀਤੀ ਹੈ ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀ ਉਹਨਾਂ ਨੂੰ ਰੱਤਾ ਕਰਨੀਆਂ ਪੈਂਦੀਆਂ ਸੀ ਤੇ ਹੁਣ ਕਦੇ ਵੀ ਬਹੁਤ ਘੱਟ ਅਸਾਂ ਕਿਸਾਨ ਹੋਣਗੇ ਜਿਹਨਾਂ ਨੂੰ ਕੋਈ ਹਰੀ ਵਡਲੀ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਨਾਂ ਨੂੰ ਕੁਝ ਕਹਿ ਨਹੀਂ ਸਕਦੇ ਪਰ ਨਾਲ ਦੀ ਨਾਲ ਬਿਕ ਵੀ ਰਹੀ ਹੈ ਆਪ ਨਾਲ ਟੁੱਲ ਵੀ ਰਹੀ ਹੈ ਕਿ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਇਹ ਸਮੂਥਲੀ ਚੱਲ ਰਿਹਾ ਸਾਰਾ ਜੀ ਕਲੀਮ ਸਾਹਿਬ ਸਾਡੇ ਬਸੀ ਪ੍ਰਣਾ ਸਿਵਲ ਹਸਪੀਟਲ ਹੈ ਜੀ ਲੰਬੇ ਅਰਸੇ ਤੋਂ ਨਾਵਾ ਅਪਗ੍ਰੇਡ ਹੋਇਆ ਜੀ ਕਿਸੇ ਸਰਕਾਰ ਨੇ ਧਿਆਨ ਨਹੀਂ ਦਿੱਤਾ ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ ਲੋਕ ਬੜੇ ਪ੍ਰੇਸ਼ਾਨ ਹੁੰਦੇ ਆ ਦੇਖੋ ਹੈਲਥ ਕੇਅਰ ਸਾਡੀ ਪ੍ਰਾਇੋਰਟੀ ਹੈ ਆਮ ਆਦਮੀ ਕਲੀਨਿਕ ਹੋਗੇ 880 ਦੇ ਲੈ ਲੈ ਹੁਣ ਹੋਣੇ ਕਿਨ ਵਿੱਚ 200 ਹੋਣ 1000 ਤੋਂ ਪਰ ਆਮ ਆਦਮੀ ਕਲੀਨਿਕ ਹੋ ਜਾਣਗੇ ਤਾਂ ਕਿ ਹਸਪਤਾਲਾਂ ਤੇ ਡਿਪੈਂਡੈਂਸੀ ਜਿਹੜੀ ਹੈ ਘਟੇ ਇਹ ਤਾਂ ਹਰ ਗੱਲ ਵਾਸਤੇ ਸਿਵਲ ਚ ਜਾਂ ਚੰਡੀਗੜ੍ਹ ਪੇ ਹਰ ਛੋਟੀ ਜਿਹੀ ਗੱਲ ਵਿੱਚ ਹੀ ਮਤਲਬ 4 ਕਰੋੜ ਤੋਂ ਵੱਧ ਜਿਹੜੀ ਫੁੱਟਫਾਲ ਉੱਤੇ ਹੋ ਗਈ ਤੇ ਕਈ ਬੰਦੇ ਸੋਚਦੇ ਹੋਣਗੇ ਵੀ ਆਬਾਦੀ ਤਾਂ 3 ਕਰੋੜ ਐ ਸਵਾ 3 ਕਈ ਬੰਦੇ ਦੋ ਦੋ ਵਾਰੀ ਵੀ ਜਾਏ ਤਿੰਨ ਤਿੰਨ ਵਾਰੀ ਵੀ ਜਾਏ ਫੁੱਟਫਾਲ ਦਾ ਮਤਲਬ ਹੋ ਗਿਆ ਉਹ ਕਿੰਨੀ ਵਾਰੀ ਜਾਇਆ ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ ਜਿਹੜਾ ਜੜ ਪੱਸੀ ਪਠਾਣਾ ਦੀ ਵੀ ਵਾਰੀ ਆਊ ਔਰ ਜਿੱਥੇ ਜਿਹੜੇ ਜਿਹੜੇ ਇਲਾਕੇ ਚ मतलब करदे आउनेया जिस तरह ਤੁਸੀਂ ਪਾਸ ਕੀ ਆਪਣੇ ਸਵਾਲ 'ਚ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਗਿਆ ਸੀਗਾ ਹੈਲਥ ਸਿਸਟਮ ਪਰ ਤੁਹਾਡੇ ਤੋਂ ਉੱਪਰ ਅਸੀਂ ਨਹੀਂ ਉਮੀਦਾਂ ਹੈਗੀਆਂ ਅਜੇ ਵੀ ਇੱਥੇ ਹੈ ਸੀਗਲੋਂ ਨੇ ਉਮੀਦਾਂ ਹੈਗੀਆਂ ਨੇ ਅਜੇ ਅਸੀਂ ਕੁਰੀਆਂ ਕਰਾਂਗੇ ਤੇ ਹਸਪੀਟਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲੈਣਾ ਚਾਹਣਾ ਲੱਗਣਾ ਪਵੇ ਜਿੰਨੇ ਵੀ तहसील ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਉਥੇ ਸੀਐਮਓਜ਼ ਨੂੰ ਐਸਐਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਬਾਹਰੋਂ ਨਾਮ ਲਿਖੀ ਜਾਵੇ ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲਿਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਅਸੀਂ ਉਹ ਦਵਾਈ ਜਿਹੜੀ ਅਵੇਲੇਬਲ ਹੈ ਸੰਸਾ ਪੰਜਾਬ ਸਰਕਾਰ ਨੂੰ ਬੜੀ ਉਪਰਾਲੇ ਕੀਤੀਆਂ ਨੇ ਸਿੱਖਿਆ ਖਾਂਤੀ ਲੈ ਕੇ ਹੋਰ ਕੀ ਅਗੋਂ ਲੱਗ ਸਕਦਾ ਦੇਖੋ ਦੇਖੋ ਐਜੂਕੇਸ਼ਨ ਐਜੂਕੇਸ਼ਨ ਵਾਲੇ ਪਾਸਿਓ ਮੈਂ ਹੁਣੇ ਸਕੂਲ ਆਫ ਐਮੀਨੈਂਸ ਸੁਭਿਦਰ ਮੇਵਾ ਸਿੰਘ ਜਿਹੜਾ ਆਪਣੇ ਇਧਰ ਬਸੀਪੜਾਣਾ ਰੋਡ ਤੇ ਹੀ ਹੈ ਉੱਥੇ ਜਾ ਕੇ ਆਏ ਆਂ ਬੱਚੇ ਫਿਜ਼ਿਕਸ ਪੜ੍ਹ ਰਹੇ ਨੇ ਬੱਚੇ ਕਮਰਸ ਪੜ੍ਹ ਰਹੇ ਨੇ ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਅੱਠ ਦੋੜ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲ ਨਾਲ ਦੇ ਰਿਜ਼ਲਟ ਐ ਚੰਗੇ ਆ ਰਹੇ ਨੇ ਸਾਡੇ ਬੱਚੇ ਜਿਹੜੇ ਨੇ ਉਹ ਜੇਈ ਐਡਵਾਂਸ ਜੇਈ ਮੈਨ NEET ਨਾ ਵਾਟੇ ਵਾਟੇ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਸੋ ਇੱਕ ਮਿੰਟ ਸੋ ਆਉਣ ਵਾਲੇ ਦਿਨਾਂ ਚ ਹੋਰ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਜੀ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀ ਬੈਸਟ ਅਕੈਡਮੀ ਜਿਹੜੀਆਂ ਨੇ ਲੇਟੈਸਟ ਤਰੀਕੇ ਜਿਹੜੇ ਪੜਾਉਣ ਦੇ ਉਸ ਕਾਕੇ ਲਿਆਉਣੇ IIM ਅਹਮਦਾਬਾਦ ਵੀ ਭੇਜਦੇ ਆ ਬੱਚਿਆਂ ਤੇ ਟੀਚਰਾਂ ਤੇ ਬਾਕੀ 10 ਲੱਖ ਰੁਪਏ ਪਰ ਫੈਮਿਲੀ ਜਿਹੜਾ ਅ ਇਹ ਵੀ ਮਾੜਾ ਉਹ ਬਸ ਆਉਣ ਵਾਲੇ ਦਿਨਾਂ ਚ ਸ਼ੁਰੂ ਹੋ ਜੂਗੀ ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਜੀ ਠੀਕ ਹੈ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਚੀ ਹੈਲਥ ਐਜੂਕੇਸ਼ਨ ਇਨਫਰਾਸਟ੍ਰਕਚਰ ਬਿਜਲੀ ਦਾ ਪਹਿਲੀ ਆਕਰ ਦਿਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ ਸੀਜ਼ਨ ਤਾਂ ਲੰਘਿਆ ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਕਿਸੇ ਨੇ ਆਲੂ ਬੀਜੀਏ ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਏ ਜਿਹਦਾ ਲੋੜ ਹੈ ਪਾਣੀ ਦੀ ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕੀਮਾ ਜਿਹੜੀਆਂ ਅਸੀਂ ਵਾਦੇ ਵੀ ਕੀਤੇ ਸੀ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀ ਕਰਦੇ ਗਰੰਟੀਆਂ ਦਾ ਕਰਨੀ ਕਰਨੀਆਂ ਨੇ ਪੂਰੀਆਂ ਜਦੋਂ ਤੱਕ ਅਸੀਂ ਦੁਬਾਰਾ ਪਬਲਿਕਸ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ ਰਿਪੋਰਟ ਕਾਰਡ ਲੈ ਕੇ ਜਾਵਾਂਗੇ